ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਹੈ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸਭ ਤੋਂ ਪਹਿਲਾਂ ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਕਰ ਲਓ ਸਬਸਕ੍ਰਾਈਬ। ਇਸ ਟਾਈਮ ਅਸੀਂ ਖੜੇ ਹਾਂ ਸੁਲਤਾਨਪੁਰ ਲੋਧੀ, ਗੁਰੂ ਨਾਨਕ ਦੇਵ ਜੀ ਦੀ ਛੋਹ ਪ੍ਰਾਪਤ ਇਹ ਧਰਤੀ ਆ। ਇੱਥੇ ਇਤਿਹਾਸਿਕ ਗੁਰਦੁਆਰਾ ਸਾਹਿਬ ਬਹੁਤ ਹੈਗੇ ਨੇ ਤੇ ਉਹਨਾਂ ਦੇ ਵਿੱਚੋਂ ਇੱਕ ਗੁਰਦੁਆਰਾ ਸਾਹਿਬ ਆ ਗੁਰਦੁਆਰਾ ਹੱਟ ਸਾਹਿਬ, ਜੋ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ। ਅੱਜ ਅਸੀਂ ਉਹਨਾਂ ਗੁਰਦੁਆਰਾ ਸਾਹਿਬ ਚੋਂ ਇੱਕ ਗੁਰਦੁਆਰਾ ਸਾਹਿਬ ਹੈ ਗੁਰਦੁਆਰਾ ਹੱਟ ਸਾਹਿਬ, ਇੱਥੇ ਆਪਾਂ ਦਰਸ਼ਨ ਕਰਾਂਗੇ ਤੇ ਇੱਥੇ ਤੁਹਾਨੂੰ ਉਸ ਵੱਟਿਆਂ ਦੇ ਦਰਸ਼ਨ ਕਰਾਵਾਂਗੇ ਜਿਸ ਦੇ ਨਾਲ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਤੇਰਾਂ ਤੇਰਾਂ ਤੋਲਿਆ ਸੀ।
ਜਦ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਮੋਦੀ ਖਾਂ ਦੇ ਵਿੱਚ ਨੌਕਰੀ ਕਰਦੇ ਸੀ ਤਾਂ ਉਸ ਵੇਲੇ ਇੱਕ ਸਾਧੂ ਗੁਰੂ ਜੀ ਕੋਲ ਆਉਂਦਾ ਹੈ, ਤਾਂ ਉਹ ਬਾਰਾਂ ਕਿਲੋ ਆਟਾ ਤੋਲਣ ਲਈ ਕਹਿੰਦਾ ਹੈ ਤੇ ਜਦੋਂ ਗੁਰੂ ਜੀ ਬਾਰਾਂ ਕਿਲੋ ਆਟਾ ਤੋਲ ਦਿੰਦੇ ਨੇ ਤੇ ਉਸ ਦੇ ਨਾਲ ਨਾਲ ਹੀ ਉਹ ਅੰਤਰ ਧਿਆਨ ਹੋ ਜਾਂਦੇ ਨੇ, ਉਹਨਾਂ ਦੀ ਸੁਰਤੀ ਗੁਰੂ ਮਹਾਰਾਜ ਵੱਲ ਜੁੜ ਜਾਂਦੀ ਹੈ ਤੇ ਉਹ ਤੇਰਾਂ ਕਿਲੋ ਅੱਗੋਂ ਆਟਾ ਤੋਲ ਦਿੰਦੇ ਨੇ, ਮਤਲਬ ਤੇਰਾਂ ਤੇਰਾਂ ਕਹਿ ਕੇ ਆਟਾ ਤੋਲਦੇ ਰਹਿੰਦੇ ਨੇ। ਤੇ ਇਸ ਗੱਲ ਦੀ ਸ਼ਿਕਾਇਤ ਉਹ ਬਾਹਰ ਆ ਕੇ ਉਹ ਮੋਦੀ ਖਾਂ ਦੇ ਨਵਾਬ ਕੋਲ ਕਰਦਾ ਆ ਕਿ ਇਹਨੇ ਤੇ ਤੇਰੀ ਦੁਕਾਨ ਲੁਟਾ ਦੇਣੀ, ਇਹਨੇ ਤੇਰਾ ਮੋਦੀ ਖਾਨਾ ਲੁਟਾ ਦੇਣਾ ਆ, ਇਹ ਤੇ ਤੇਰਾਂ ਤੇਰਾਂ ਕਹਿ ਕੇ ਸਭ ਨੂੰ ਵੱਧ ਆਟਾ ਪਾਈ ਜਾਂਦਾ ਆ। ਤੇ ਇਸ ਦੇ ਨਾਲ ਹੀ ਜੇ ਤੇ ਕੋਈ ਉਹਨਾਂ ਨੂੰ ਪੈਸੇ ਦੇ ਦਿੰਦਾ ਆ ਤੇ ਉਹ ਰੱਖ ਲੈਂਦੇ ਸੀ, ਤੇ ਜੇ ਉਹ ਪੈਸੇ ਨਹੀਂ ਦਿੰਦੇ ਸੀ ਤੇ ਤੇਰਾਂ ਤੇਰਾਂ ਕਹਿ ਕੇ ਅਗਲੇ ਬੰਦੇ ਨੂੰ ਉਹ ਜਾਣ ਦਿੰਦੇ ਸੀ। ਮਤਲਬ ਜਿਵੇਂ ਕੋਈ ਗਰੀਬ ਪਰਿਵਾਰ ਤੁਸੀਂ ਭੋਜਨ ਨਹੀਂ ਕਰ ਸਕਦੇ ਸੀ ਤੇ ਉਹਨਾਂ ਨੂੰ ਇਹ ਆਟਾ ਇੱਦਾਂ ਹੀ ਮੁਫਤੀ ਦੇ ਵਿੱਚ ਦੇ ਦਿੰਦੇ ਸੀ। ਤੇ ਇਸ ਦੀ ਸ਼ਿਕਾਇਤ ਵੀ ਉਸ ਨੇ ਉਸ ਨਵਾਬ ਕੋਲ ਕੀਤੀ। ਤੇਰਾਂ ਤੇਰਾਂ ਤੋਂ ਭਾਵ ਗੁਰੂ ਮਹਾਰਾਜ ਵੱਲੋਂ ਸੀ ਕਿ ਮਹਾਰਾਜ ਸਭ ਕੁਝ ਤੇਰਾ ਹੀ ਆ, ਸੰਗਤ ਵੀ ਤੇਰੀ, ਬੰਦੇ ਵੀ ਤੇਰੇ, ਰਾਸ਼ਨ ਵੀ ਤੇਰਾ, ਸਭ ਕੁਝ ਤੁਹਾਡਾ ਹੀ ਆ। ਇਸ ਤੋਂ ਬਾਅਦ ਵਿੱਚ ਜਦੋਂ ਨਵਾਬ ਅੰਦਰ ਆ ਕੇ ਗੁਰੂ ਨਾਨਕ ਦੇਵ ਜੀ ਦਾ ਸਾਰਾ ਹਿਸਾਬ ਕਿਤਾਬ ਦੇਖਦਾ ਹੈ ਤੇ ਹਿਸਾਬ ਕਰਦਾ ਆ ਤੇ ਉਲਟਾ ਇੱਕ ਸੌ ਪੈਂਤੀ ਰੁਪਈਏ ਨਵਾਬ ਖਾਂ ਵੱਲੋਂ ਨਿਕਲਦੇ ਸੀ। ਤੇ ਫਿਰ ਉੱਥੇ ਪਤਾ ਲੱਗਾ ਕਿ ਜਦੋਂ ਕੋਈ ਉਹ ਲੋੜਵੰਦ ਪਰਿਵਾਰ ਦੀ ਮਦਦ ਕਰਦੇ ਸੀ ਗੁਰੂ ਨਾਨਕ ਦੇਵ ਜੀ, ਤਾਂ ਉਹ ਆਪਣੀ ਤਨਖਾਹ ਦੇ ਵਿੱਚੋਂ ਉਹ ਮਾਇਆ ਕਟਵਾ ਦਿੰਦੇ ਸੀ।
ਤੇ ਜਿਸ ਵੱਟਿਆਂ
ਨਾਲ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਤੇਰਾਂ ਤੇਰਾਂ ਤੋਲਿਆ ਕਰਦੇ ਸੀ, ਇਹ ਉਹੀ ਵੱਟੇ ਨੇ ਜੋ ਕਿ ਸੁਲਤਾਨਪੁਰ ਲੋਧੀ ਦੇ ਵਿੱਚ ਗੁਰਦੁਆਰਾ ਹੱਟ ਸਾਹਿਬ ਵਿੱਚ ਸਥਿਤ ਨੇ। ਸਾਨੂੰ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੀ ਇਹ ਸਾਖੀ ਤੋਂ ਇਹ ਸਿੱਖਣਾ ਚਾਹੀਦਾ ਹੈ ਕਿ ਸਭ ਕੁਝ ਮਹਾਰਾਜ ਦਾ ਹੈ। ਅੱਜ ਦੀ ਦੌੜ ਵਿੱਚ ਅਸੀਂ ਸਭ ਮਾਇਆ ਦੇ ਪਿੱਛੇ ਭੱਜੇ ਫਿਰਦੇ ਹਾਂ। ਇਸ ਦੌੜ ਦੇ ਪਿੱਛੇ ਲੱਗ ਕੇ ਕਦੀ ਰੱਬ ਨੂੰ ਨਹੀਂ ਵਿਸਾਰਨਾ ਚਾਹੀਦਾ। ਇਸ ਤੋਂ ਬਾਅਦ ਵਿੱਚ ਫਿਰ ਅਸੀਂ ਵਾਪਸੀ ਕੀਤੀ ਅੰਮ੍ਰਿਤਸਰ ਨੂੰ ਤੇ ਅੰਮ੍ਰਿਤਸਰ ਤੋਂ ਵਾਪਸ ਆਉਂਦੇ ਹੋਏ ਸਾਨੂੰ ਇੱਕ ਫੋਨ ਆਇਆ ਸੀ ਕਿ ਕੋਈ ਲੋੜਵੰਦ ਪਰਿਵਾਰ ਹੈ ਗੋਇੰਦਵਾਲ ਸਾਹਿਬ ਦੇ ਵਿੱਚ, ਤੇ ਫਿਰ ਅਸੀਂ ਉਸ ਪਰਿਵਾਰ ਦੇ ਕੋਲ ਆਏ ਹਾਂ। ਇਹ ਸਾਹਮਣੇ ਬੈਠੇ ਨੇ ਤੇ ਇਹਨਾਂ ਦੇ ਤਿੰਨ ਬੱਚੇ ਨੇ। ਅੱਜ ਤੋਂ ਮਹੀਨਾ ਕੁ ਪਹਿਲਾਂ ਇਹਨਾਂ ਦੇ ਘਰ ਵਾਲੇ ਦਾ ਐਕਸੀਡੈਂਟ ਹੋ ਗਿਆ ਹੈ, ਜਿਸ ਕਰਕੇ ਹੁਣ ਜਿਵੇਂ ਇਹਨਾਂ ਦੇ ਤਿੰਨ ਬੱਚੇ ਨੇ, ਇੱਕ ਬੱਚੇ ਦੇ ਸਿਰ 'ਤੇ ਥੋੜ੍ਹੀ ਸੱਟ ਲੱਗੀ ਹੋਈ ਸੀ ਤੇ ਸਾਰਾ ਕੁਛ ਇਹ ਆਪ ਸਾਂਭ ਰਹੇ ਨੇ ਤੇ ਇਹ ਹੈਂਡੀਕੈਪ ਨੇ, ਮਤਲਬ ਇਹ ਚੱਲ ਨਹੀਂ ਪਾਉਂਦੇ। ਅੱਗੇ ਤੁਹਾਨੂੰ ਉਹ ਵੀ ਦਿਖਾ ਦਿੰਦੇ ਹਾਂ। ਜੇਕਰ ਕੋਈ ਇਸ ਪਰਿਵਾਰ ਦੀ ਮੰਥਲੀ ਰਾਸ਼ਨ ਦੀ ਸੇਵਾ ਲੈਣ ਦੇ ਯੋਗ ਹੋਏਗਾ ਜਾਂ ਤੁਸੀਂ ਕੁਝ ਵੀ ਥੋੜ੍ਹੀ ਵੀ ਸੇਵਾ ਕਰਨਾ ਚਾਹੋਗੇ, ਤੁਸੀਂ ਕਮੈਂਟ ਦੇ ਵਿੱਚ ਮੈਸੇਜ ਕਰ ਲਿਓ, ਬਾਕੀ ਕੰਟੈਕਟ ਅਸੀਂ ਤੁਹਾਡੇ ਨਾਲ ਕਰ ਲਵਾਂਗੇ, ਕਿਉਂਕਿ ਅਸੀਂ ਮਿਲ ਜੁਲ ਕੇ ਹੀ ਐਸੇ ਪਰਿਵਾਰਾਂ ਨੂੰ ਅੱਗੇ ਚਲਾ ਸਕਦੇ ਹਾਂ। ਹੁਣ ਇੱਕ ਇੱਕ ਭੈਣ ਨੇ।
ਇਹ ਜ਼ਿਆਦਾ ਚੱਲ ਫਿਰ ਨਹੀਂ ਸਕਦੇ, ਜ਼ਿਆਦਾ ਮਿਹਨਤ ਨਹੀਂ ਕਰਦੇ, ਬਟ ਇਹ ਤਾਂ ਵੀ ਕਿਸੇ ਫੈਕਟਰੀ ਦੇ ਵਿੱਚ ਕੰਮ ਕਰਦੇ ਪਏ ਨੇ ਆਪਣੇ ਇਸ ਤਿੰਨ ਬੱਚਿਆਂ ਦੇ ਕਰਕੇ। ਅਤੇ ਇਹਨਾਂ ਨੂੰ ਰਾਸ਼ਨ ਦੀ ਦਿੱਕਤ ਆ ਰਹੀ ਸੀ, ਜੋ ਸੇਵਾ ਫਿਲਹਾਲ ਅਸੀਂ ਸਾਂਭੀ ਸੀ। ਹੁਣ ਜ਼ਿਆਦਾ ਪਰਿਵਾਰ ਹੋਣ ਕਰਕੇ ਅਸੀਂ ਚਾਹੁੰਦੇ ਹਾਂ ਕਿ ਤੁਹਾਡੇ ਵਿੱਚ ਕੋਈ ਅੱਗੇ ਆਵੇ ਅਤੇ ਇਹਨਾਂ ਦੇ ਮੰਥਲੀ ਸੇਵਾ ਲੈ ਲਵੇ। ਅਤੇ ਇਸ ਤੋਂ ਇਲਾਵਾ ਇਹ ਕਿਰਾਏ ਦੇ ਉੱਤੇ ਰਹਿੰਦੇ ਨੇ ਅਤੇ ਕਿਰਾਏ ਦਾ ਕਿਰਾਇਆ ਵੀ ਇਹਨਾਂ ਦੇ ਘਰ ਦਾ ਉਹ ਵੱਖਰਾ ਜਾਂਦਾ ਆ। ਅਤੇ ਜਿ ਜਿਹੜੇ ਫੈਕਟਰੀ ਦੇ ਵਿੱਚ ਇਹ ਕੰਮ ਕਰਦੇ ਸੀ, ਉਹ ਫੈਕਟਰੀ ਵੀ ਕਹਿੰਦੇ ਹੁਣ ਬੰਦ ਹੋ ਗਈ ਹੈ, ਜਿਸ ਕਰਕੇ ਇਹਨਾਂ ਨੂੰ ਹੋਰ ਜ਼ਿਆਦਾ ਮੁਸ਼ਕਲ ਆ ਰਹੀ ਆ ਅਤੇ ਹੈਂਡੀਕੈਪ ਹੋਣ ਕਰਕੇ ਇਹ ਜ਼ਿਆਦਾ ਦਿੱਕਤ ਵਾਲਾ ਕੰਮ ਵੀ ਨਹੀਂ ਕਰ ਸਕਦੇ।
ਜੇਕਰ ਤੁਸੀਂ।
ਜਾਂ ਤੁਹਾਡੇ ਵਿੱਚ ਕੋਈ ਇਸ ਪਰਿਵਾਰ ਨਾਲ ਮਿਲਣਾ ਵੀ ਚਾਹੁੰਦਾ ਹੋਏਗਾ ਤਾਂ ਸਾਹਮਣੇ ਤੁਸੀਂ ਗੁਰਦੁਆਰਾ ਸਾਹਿਬ ਦੇਖ ਰਹੇ ਆ, ਚੁਬਾਰਾ ਸਾਹਿਬ, ਇਹਦੇ ਸਾਹਮਣੇ ਹੀ ਇਸੇ ਗਲੀ ਦੇ ਵਿੱਚ ਇਹਨਾਂ ਦਾ ਘਰ ਹੈ ਅਤੇ ਇੱਥੇ ਹੀ ਕਿਰਾਏ 'ਤੇ ਰਹਿੰਦੇ ਨੇ।